SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਮੈਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਛੇ ਜੂਨ ਦੀ। ਅਕਾਲ ਤਖਤ ਸਾਹਿਬ ਤੇ ਕਹਿੰਦੇ ਤਣਾ ਤਣੀ ਹੋ ਸਕਦੀ ਹੈ ਜੀ, ਇਹੋ ਜਿਹੀ ਸਥਿਤੀ ਪੈਦਾ ਹੋ ਸਕਦੀ ਹੈ।
ਬਿਲਕੁਲ ਜੀ ਬਿਲਕੁਲ। ਦੇਖੋ, ਇਹ ਹਰ ਵਾਰ ਹੀ ਹੁੰਦਾ ਜੀ ਏਦਾਂ, ਹਰ ਵਾਰ ਹੀ ਇਸ ਗੱਲ ਦਾ ਡਰ ਹੁੰਦਾ ਵੀ ਕਿਤੇ ਉੱਥੇ ਸਿੱਖ ਆਪਸ 'ਚ ਲੜ ਨਾ ਪੈਣ। ਤੁਸੀਂ ਦੇਖੋ ਵੀ ਇਹ ਗੱਲ ਹੀ ਆਪਸ ਦੇ ਵਿੱਚ ਕਿੰਨੀ ਭੱਦੀ ਲੱਗਦੀ ਆ ਵੀ ਇਸ ਗੱਲ ਦਾ ਡਰ ਪੈਦਾ ਹੋਵੇ ਕਿ ਕਿਤੇ ਸਿੱਖ ਆਪਸ ਦੇ ਵਿੱਚ ਲੜ ਨਾ ਪੈਣ, ਕਿਉਂਕਿ ਇਹ ਲੜ ਹੀ ਪੈਂਦੇ ਹੁੰਦੇ ਹਨ। ਗੱਲ ਅਗਲੀ ਇਹ ਵੀ ਆ, ਤੇ ਹੁਣ ਵੀ ਇਸ ਗੱਲ ਦਾ ਡਰ ਆ ਵੀ ਕਿਤੇ ਉੱਥੇ ਸਿੱਖ ਆਪਸ ਦੇ ਵਿੱਚ ਲੜ ਨਾ ਪੈਣ। ਤਾਜ਼ਾ ਜਾਣਕਾਰੀ ਇਹ ਆ ਵੀ ਛੇ ਜੂਨ ਤੱਕ ਜਿਹੜਾ Ghallughara Divas ਚੱਲਣਾ, ਜਿਹੜਾ ਕਿ ਇੱਕ ਜੂਨ ਤੋਂ ਸ਼ੁਰੂ ਹੁੰਦਾ, ਛੇ ਜੂਨ ਤੱਕ ਚੱਲਦਾ, ਜਿਹਦੇ ਵਿੱਚ ਲੰਘੇ ਕੱਲ ਦਰਬਾਰ ਸਾਹਿਬ ਵਿੱਚ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਆ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦਾ ਨੂੰ ਦਿਖਾਇਆ ਗਿਆ, ਜਿਹਦੇ ਵਿੱਚ ਗੋਲੀ ਲੱਗੀ ਸੀ ਜਦੋਂ ਉਹ ਫੌਜਾਂ ਗਈਆਂ ਸੀ ਸਾਡੀਆਂ ਚੜ੍ਹ ਕੇ ਤੇ ਉਹਨਾਂ ਨੇ ਉੱਥੇ ਬ- ਬਹੁਤ ਵੱਡੇ ਪੱਧਰ ਤੇ ਹਮਲਾ ਕੀਤਾ ਸੀ। ਉਦੋਂ ਫਿਰ ਇੱਕ ਗੋਲੀ ਦ- ਅਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਲੱਗੀ ਸੀ। ਕੱਲ ਉਹ ਸਰੂਪ ਵੀ ਸੰਗਤ ਦੇ ਲਈ ਪ੍ਰਦਰਸ਼ਿਤ ਕੀਤਾ ਗਿਆ ਤੇ ਉਹ ਗੋਲੀ ਵੀ ਦਿਖਾਈ ਗਈ ਆ। ਪਰ ਦੇਖੋ ਇਹ ਦਿਨ ਕੈਸੇ ਚੱਲਦੇ ਆ ਤੇ ਸਾਡੇ ਵਾਲਿਆਂ ਨੂੰ ਆਪਸ ਦੇ ਵਿੱਚ ਲੜਨ ਤੋਂ ਵਿਹਲ ਹੀ ਨਹੀਂ ਮਿਲਦੀ। ਹੈਰਾਨੀ ਤਾਂ ਇਸ ਗੱਲ ਦੀ ਆ ਵੀ ਉਹਦੇ ਨਾਲ ਲੜ ਪਏ, ਉਹਦੇ ਚ ਨੁਕਸ ਕੱਢਤਾ, ਉਹਨੂੰ ਸਾਨੂੰ ਪਸੰਦ ਨਹੀਂ, ਆਹ ਨਹੀਂ ਸਾਨੂੰ ਪਸੰਦ, ਬਸ ਆਹ ਠੈਂਗ ਮਠੈਂਗੀ ਚੱਲੀ ਜਾਂਦਾ। ਹੁਣ ਤੁਸੀਂ ਦੇਖੋ ਇਹਨਾਂ ਦਿਨਾਂ ਦੇ ਵਿੱਚ ਜੋ ਕੁਝ ਬੀਤੇ ਦੇ ਵਿੱਚ ਵਾਪਰਿਆ, ਆਪਾਂ ਨੂੰ ਉਹਦੇ ਵੱਲ ਗੌਰ ਕਰਨੀ ਚਾਹੀਦੀ ਆ ਵੀ ਆਹ ਕੁਝ ਸਾਡੇ ਨਾਲ ਹੋਇਆ। ਪਰ ਅਸੀਂ ਉਹਦੇ ਵੱਲ ਗੌਰ ਕਰਨ ਦੀ ਥਾਂ ਦੇ ਉੱਤੇ ਗੌਰ ਕੀ ਆ, ਉਹਨੂੰ ਅਸੀਂ ਸੁਨੇਹਾ ਨਹੀਂ ਜਾਰੀ ਕਰਨ ਦੇਣਾ, ਉਹਨੂੰ ਅਸੀਂ ਆਹ ਨਹੀਂ ਕਰਨ ਦੇਣਾ। ਬਾਬਾ ਹਰਨਾਮ ਸਿੰਘ ਧੁੰਮਾ ਨੇ ਇਹ ਗੱਲ ਕਹੀ, ਉਹ ਕਹਿੰਦੇ ਵੀ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਨੇ, ਇਹ ਕਹਿੰਦੇ ਜੀ ਸਿੱਖਾਂ ਦੇ ਪ੍ਰਵਾਨਿਤ ਜਥੇਦਾਰ ਨਹੀਂ ਹੈਗੇ, ਇਸ ਕਰਕੇ ਕਹਿੰਦੇ ਜੀ ਅਸੀਂ ਇਹਨਾਂ ਨੂੰ ਇੱਥੇ ਬੋਲਣ ਨਹੀਂ ਦੇਣਾ, ਅਸੀਂ ਕੌਮ ਦੇ ਨਾਂ ਤੇ ਸੁਨੇਹਾ ਨਹੀਂ ਜਾਰੀ ਕਰਨ ਦੇਣਾ, ਇਹਨਾਂ ਦੇ ਹੱਥੋਂ ਅਸੀਂ ਜਿਹੜੇ ਉਦੋਂ ਸ਼ਹੀਦ ਹੋਏ ਪਰਿਵਾਰ ਆ ਤੇ ਉਹਨਾਂ ਨੂੰ ਸਨਮਾਨਿਤ ਨਹੀਂ ਹੋਣ ਦੇਣਾ। ਉਹਨਾਂ ਨੇ ਇਹ ਗੱਲ ਕਹੀ ਆ। ਹੁਣ ਇਸ ਗੱਲ ਦੇ ਉੱਤੇ ਉਹ ਕਹਿੰਦੇ ਵੀ ਜੇਕਰ ਏਦਾਂ ਹੋਇਆ ਤੇ ਕਹਿੰਦੇ ਜੀ ਇੱਥੇ ਮਾਹੌਲ ਖਰਾਬ ਹੋ ਸਕਦਾ। ਲਓ ਜੀ, ਉਸ ਤੋਂ ਬਾਅਦ ਕਹਿੰਦੇ ਵੀ ਕੱਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਪਣੇ ਸਾਥੀਆਂ ਦੇ ਸਮੇਤ ਤੇ ਇਹਨਾਂ ਨੂੰ ਜਾ ਕੇ ਮਿਲ ਕੇ ਆਏ ਆ, ਘੰਟਾ ਡੇਢ ਘੰਟਾ ਮੀਟਿੰਗ ਵੀ ਚੱਲੀ ਆ, ਪਰ ਬੇਨਤੀਜਾ ਨਿਕਲੀ ਆ। ਇਹ ਬੇਨਤੀਜਾ ਮੀਟਿੰਗ ਨਿਕਲੀ ਆ, ਇਹਦਾ ਕੋਈ ਸਿੱਟਾ ਨਹੀਂ ਨਿਕਲਿਆ। ਉੱਥੇ ਛੇ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਆ ਜਿਹੜਾ ਉਹ ਪੰਜ ਤਰੀਕ ਨੂੰ amritsar ਦੇ ਵਿੱਚ ਲਾ ਦਿੱਤਾ ਜਾਣਾ।
ਦਰਬਾਰ ਸਾਹਿਬ ਦੇ ਆਲੇ ਦੁਆਲੇ ਚੱਪੇ ਚੱਪੇ ਦੇ ਉੱਤੇ ਪੁਲਿਸ ਤਾਇਨਾਤ ਕਰਨੀ ਹੈ, ਦਰਜਨਾਂ ਦੀ ਗਿਣਤੀ ਦੇ ਵਿੱਚ amritsar ਦੇ ਵਿੱਚ ਨਾਕੇ ਲੱਗ ਜਾਣੇ ਆ। ਪਤਾ ਕਿਉਂ? ਵੀ ਕਿਤੇ ਸਿੱਖ ਆਪਸ ਦੇ ਵਿੱਚ ਨਾ ਲੜ ਪੈਣ, ਇਸ ਕਰਕੇ ਵੀ ਕਿਤੇ ਇਹ ਕੋਈ ਵੱਢ ਟੁੱਕ ਨਾ ਕਰ ਦੇਣ, ਇਸ ਕਰਕੇ ਕਿਤੇ ਮਾਹੌਲ ਖਰਾਬ ਨਾ ਹੋ ਜੇ, ਕਿਤੇ ਸਿਰ ਨਾ ਪਾਟ ਜਾਣ, ਇਸ ਕਰਕੇ। ਤੁਸੀਂ ਦੇਖੋ ਵੀ ਜਦੋਂ ਆਹ ਖਬਰਾਂ ਆਉਂਦੀਆਂ ਤੇ ਇਹ ਸਾਡੀ ਸ਼ਾਨ ਬਣਦੀ ਆ। ਕਦੇ ਅੱਜ ਤੱਕ ਆਪਾਂ ਦੇਖਿਆ ਹੋਵੇ ਵੀ ਭਾਈ ਸਿੱਖ ਜਥੇਬੰਦੀਆਂ ਨੇ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਗੱਲ ਕਹੀ ਹੋਵੇ ਵੀ ਇੱਕ ਪਿੰਡ ਇੱਕ ਗੁਰਦੁਆਰਾ ਆਪਾਂ ਇਹ ਕੰਮ ਕਰਨਾ? ਕਦੇ ਸਿੱਖ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਹ ਗੱਲ ਕਹੀ ਹੋਵੇ ਕਿ ਭਾਈ ਜੋ ਬੀਤੇ ਦੇ ਵਿੱਚ ਹੋ ਗਿਆ ਹੋ ਗਿਆ, ਆਜੋ ਆਪਾਂ ਕੋਈ ਚੌਧਰ ਦੇ ਕੋਈ ਰੁਤਬੇ ਦੀ ਥਾਂ ਦੇ ਉੱਤੇ ਸਿੱਖੀ ਦੇ ਪ੍ਰਚਾਰ ਦੇ ਲਈ ਡੋਰ ਟੂ ਡੋਰ ਜਾ ਕੇ ਆਪਾਂ ਪ੍ਰਚਾਰ ਕਰਨਾ। ਜਦੋਂ ਵੀ ਖਬਰ ਆਊ ਕੋਈ ਕਲੇਸ਼ ਦੀ ਆਊ, ਸਾਨੂੰ ਆਹ ਨਹੀਂ ਮਨਜ਼ੂਰ, ਸਾਨੂੰ ਉਹ ਨਹੀਂ ਮਨਜ਼ੂਰ, ਸਾਨੂੰ ਪਤਾ ਵੀ ਘਾਟਾਂ ਬਹੁਤ ਹੈਗੀਆਂ, ਪਰ ਤੁਸੀਂ ਤਾਂ ਮਾਈਕ ਫੜ ਕੇ ਡੌਂਡੀ ਪਿੱਟਣ ਲੱਗੇ ਇੱਕ ਦੂਜੇ ਦੀ ਮਿੰਟ ਲਾਉਨੇ ਆ, ਮਿੱਟੀ ਪੱਟ-ਪੱਟ ਕੇ ਤੁਸੀਂ ਲੋਕਾਂ ਦੇ ਮਨਾਂ ਵਿੱਚ ਸ਼ੰਕੇ ਪੈਦਾ ਕਰ ਦਿੰਦੇ ਆ ਵੀ ਭਾਈ ਯਾਰ ਸਹੀ ਕੌਣ ਆ ਤੇ ਗਲਤ ਕੌਣ ਆ। ਹੁਣ ਦੇਖੋ ਧੁੰਮਾ ਸਾਹਿਬ ਸਾਡੇ ਲਈ ਤਾਂ ਸਾਰੇ ਸਤਿਕਾਰਯੋਗ ਆ, ਅਸੀਂ ਗੱਲ ਕਰਾਂਗੇ ਤੇ ਗੱਲ ਇਹ ਹੁੰਦੀ ਵੀ ਲੈ ਤੁਸੀਂ ਕਿਹੜਾ ਗੁਰੂ ਵਾਲੇ ਆ। ਬਿਲਕੁਲ ਸਹੀ ਗੱਲ ਹੈ ਜੀ, ਅਸੀਂ ਅੰਮ੍ਰਿਤਪਾਨ ਨਹੀਂ ਕੀਤਾ, ਪਰ ਭਾਈ ਤੁਸੀਂ ਤਾਂ ਕੀਤਾ, ਪਰ ਅਸੀਂ ਲੜਦੇ ਤਾਂ ਨਹੀਂ, ਗਾਲਾਂ ਤਾਂ ਨਹੀਂ ਕੱਢਦੇ, ਨਾ ਕੋਈ ਕੁਰਸੀ ਦਾ ਰੌਲਾ, ਨਾ ਅਸੀਂ ਅਪਸ਼ਬਦਾਂ ਦੀ ਵਰਤੋਂ ਕਰਦੇ ਆ। ਇਹ ਤਾਂ ਸਿੱਖ ਕਰਦੇ ਹੀ ਆ ਕੁਝ ਅੱਜ ਕੱਲ੍ਹ। ਹੁਣ ਬਾਬਾ ਧੁੰਮਾ ਇਹ ਗੱਲ ਕਹਿੰਦੇ ਜੀ ਕਿ ਜਥੇਦਾਰ ਗੜਗੱਜ ਨੇ ਜਿਹੜੇ, ਉਹ ਸਰਬਸੰਮਤੀ ਨਾਲ ਨਹੀਂ ਚੁਣੇ ਹੋਏ, ਇਹਨਾਂ ਨੂੰ ਸਿੱਖ ਸਾਰਿਆਂ ਨੇ ਪ੍ਰਵਾਨ ਨਹੀਂ ਕੀਤਾ। ਤੇ ਹੁਣ ਜੇ ਆਪਾਂ ਦੂਜਾ ਸਵਾਲ ਇਹ ਕਰੀਏ, ਬਾਬਾ ਧੁੰਮਾ ਨੂੰ ਕਿਹੜਾ ਸਾਰੇ ਸਿੱਖ ਪ੍ਰਵਾਨ ਕਰਦੇ ਆ? ਉਹ ਕਿਹੜਾ ਸਰਬਸੰਮਤੀ ਨਾਲ ਏਦਾਂ? ਉਹ ਬਾਬਾ ਧੁੰਮਾ ਨੇ ਜਿਹੜੇ, ਉਹਨਾਂ ਨੂੰ ਵੀ ਨਹੀਂ ਪ੍ਰਵਾਨ ਕਰਦੇ ਬਹੁਤੇ ਲੋਕ। ਤੁਸੀਂ ਸੋਸ਼ਲ ਮੀਡੀਆ ਤੇ ਫੋਟੋਆਂ ਪਾ ਕੇ ਦੇਖ ਲਓ ਤੇ ਸਿੱਖਾਂ ਦੀਆਂ ਕੀ ਟਿੱਪਣੀਆਂ ਆਉਂਦੀਆਂ। ਮਤਲਬ ਸਿੱਖ ਕੌਮ ਨੇ ਸਾਰਿਆਂ ਨੂੰ ਸਰਬਸੰਮਤੀ ਨਾਲ ਅੱਜ ਤੱਕ ਨਹੀਂ ਪ੍ਰਵਾਨ ਕੀਤਾ। ਕਿਹੜੀ ਐਸੀ ਸ਼ਖਸੀਅਤ ਆ ਜਿਹਨੂੰ ਏਦਾਂ ਪ੍ਰਵਾਨ ਕੀਤਾ ਹੋਵੇ? ਸੋ ਜਿਹੜੇ ਨਾ ਇਹ ਆਪਸੀ ਰੌਲੇ ਆ, ਜਿਹੜੇ ਕਿ ਗੂਗਲ ਤੇ ਚਲੇ ਜਾਂਦੇ ਆ, ਯੂਟਿਊਬ ਤੇ ਚਲੇ ਜਾਂਦੇ ਆ, ਕਈ ਦਹਾਕਿਆਂ ਤੱਕ ਸਾਡੀ ਇਹ ਕਹਾਣੀਆਂ ਅਸੀਂ ਕਰਦੇ ਕੀ ਕੀ ਰਹੇ ਆ, ਇਹ ਸਾਰਾ ਕੁਝ ਉੱਥੇ ਚਲਾ ਜਾਂਦਾ। ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਸਾਨੂੰ, ਪਰ ਅਸੀਂ ਕਦੇ ਕੀਤਾ ਨਹੀਂ, ਅਸੀਂ ਕਦੇ ਇਸ ਗੱਲ ਨੂੰ ਸਮਝੇ ਹੀ ਨਹੀਂ ਵੀ ਸਾਡੇ ਹਿੱਸੇ ਦੇ ਵਿੱਚ ਕੰਮ ਕਿਹੜੇ ਕਿਹੜੇ ਆਉਂਦੇ ਆ। ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਉੱਤੇ ਲਿਸ਼ਕਦੀਆਂ ਤਲਵਾਰਾਂ ਵੀ ਵੇਖ ਲਈਆਂ, ਅਸੀਂ ਤਾਂ ਪੱਗਾਂ ਲਹਿੰਦੀਆਂ ਵੀ ਵੇਖ ਲਈਆਂ, ਅਸੀਂ ਕੁੜਤੇ ਪਾੜਦੇ ਵੀ ਦੇਖ ਲਏ, ਅਸੀਂ ਧੱਕੇ ਪੈਂਦੇ ਵੀ ਵੇਖ ਲਏ। ਜੇ ਅਸੀਂ ਗੁਰੂਆਂ ਦੇ ਦਰ ਦੇ ਉੱਤੇ ਵੀ ਆਹ ਕੁਝ ਕਰਨਾ ਤੇ ਭਾਈ ਤੁਹਾਡਾ ਜਿਹੜੇ ਮਸਲੇ ਹੈਗੇ ਆ ਉਹ ਤੁਸੀਂ ਬੰਦ ਕਮਰੇ ਦੇ ਵਿੱਚ ਨਜਿੱਠੋ, ਤੁਹਾਡਾ ਇਹ ਆਪਣਾ ਨਿੱਜੀ ਮਸਲਾ ਹੈਗਾ। ਪਰ ਇਹ ਕੌਮ ਦੇ ਮਸਲੇ ਥੋੜ੍ਹੀ ਹੈ ਵੀ ਭਾਈ ਸਿੱਖਾਂ ਨੇ ਕਿਹਾ ਜੀ ਕਿ ਅਸੀਂ ਆਹ ਨਹੀਂ ਕੁਝ ਹੋਣ ਦੇਣਾ। ਰੌਲੇ ਤੁਹਾਡੇ ਆਪਣੇ ਆ ਤੇ ਸੁਨੇਹਾ ਸਾਰੇ ਸਿੱਖਾਂ ਤੱਕ ਪਹੁੰਚਣਾ ਬੜੀ ਮਾੜੀ ਗੱਲ ਹੈਗੀ ਆ।
ਜੀ ਬਿਲਕੁਲ ਟਹਿਣਾ ਸਾਹਿਬ, ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਜੋ ਕੁਝ ਚੱਲ ਰਿਹਾ ਹੈ, ਇੱਕ ਆਮ ਸਿੱਖ ਜਿਹੜਾ ਕਿ ਬਹੁਤ ਦੁੱਖ, ਬਹੁਤ ਉਦਾਸੀ ਮਹਿਸੂਸ ਕਰਦਾ ਇਹਨਾਂ ਦਿਨਾਂ ਦੇ ਵਿੱਚ, ਉਹਦੇ ਮਨ ਦੇ ਉੱਪਰ ਕੀ ਬੀਤ ਰਹੀ ਹੋਊਗੀ, ਉਹ ਕੀ ਸੋਚ ਰਿਹਾ ਹੋਊਗਾ ਕਿ ਮੇਰੀ ਕੌਮ ਦੇ ਵਿੱਚ ਕੀ ਕੀ ਹੋਈ ਜਾਂਦਾ।
ਇੰਨੇ ਤਾਂ ਸੰਜੀਦਾ ਹੈ ਹੀ ਨਹੀਂ ਨਾ ਆਪਣੇ ਵਾਲੇ ਲੋਕ ਆ ਜਿਹੜੇ, ਉਹ ਇੰਨੇ ਗੰਭੀਰ ਇੰਨੇ ਸੰਜੀਦਾ ਤਾਂ ਅੱਜ ਤੱਕ ਹੋਏ ਹੀ ਨਹੀਂ ਗੇ।
ਇਹਨਾਂ ਨੇ ਐ ਥੋੜ੍ਹੀ ਕਦੇ ਕਿਹਾ ਜੀ ਕਿ ਅਸੀਂ ਇੰਨੇ ਗੰਭੀਰ ਆ, ਇੰਨੇ ਸੂਖਮ ਅਸੀਂ ਵੀ ਭਾਈ ਸਾਡੇ ਦਿਲ ਦੁੱਖ ਗਏ ਆ, ਅਸੀਂ ਤਾਂ ਲੜ ਪਾਂਗੇ, ਮਰ ਜਾਂਗੇ, ਮਾਰ ਦਿਆਂਗੇ, ਬਸ ਸਾਡੇ ਕੋਲ ਤਾਂ ਦੋ ਤਿੰਨ ਸ਼ਬਦ ਇਹ ਆਉਂਦੇ ਆ ਵੀ ਅਸੀਂ ਐਂ ਕਰ ਦਿੰਦੇ ਹੁੰਦੇ ਆ, ਅਸੀਂ ਆਹ ਕਰਨ ਤੋਂ ਗੁਰੇਜ਼ ਨਹੀਂ ਕਰਦੇਗੇ, ਸਾਨੂੰ ਕੋਈ ਰੋਕ ਨਹੀਂ ਸਕਦਾ, ਬਸ ਆਹ ਹੀ ਗੱਲਾਂ ਅਸੀਂ ਕਰੀ ਜਾਣੀਆਂ। ਤੇ ਹਾਲਾਤ ਕੀ ਬਣੇ ਪਏ ਆ ਅੱਜ ਇਹ ਦੇਖ ਲਓ, ਇੱਕ ਪਾਸੇ ਡੌਂਡੀ ਨੇ ਇਹ ਪਿੱਟਣਗੇ ਬਈ ਭਾਈ ਬਹੁਤ ਮਾੜਾ ਹੋਈ ਜਾਂਦਾ ਜੀ, ਸਿੱਖ ਧਰਮ ਬਦਲੀ ਜਾਂਦੇ ਆ। ਹਾਲਾਂਕਿ ਮੈਂ ਕੋਈ ਧਰਮ ਬਦਲਣਾ ਜਾਂ ਕੋਈ ਨਾ ਬਦਲਣਾ, ਮੈਂ ਇਹਦੇ ਕੋਈ ਪੱਖ ਜਾਂ ਖਿਲਾਫ ਨਹੀਂਗਾ, ਬੰਦੇ ਦੀ ਆਪਣੀ ਨਿੱਜੀ ਮਰਜ਼ੀ ਆ। ਪਰ ਤੁਸੀਂ ਕਦੇ ਇਹ ਗੱਲ ਕਹੀ ਵੀ ਜਿਵੇਂ ਕਿ ਈਸਾਈ ਭਾਈਚਾਰਾ ਪ੍ਰਚਾਰ ਕਰਦਾ, ਅਸੀਂ ਸਾਰੇ ਉਵੇਂ ਕਰਦੇ ਆ? ਕਦੇ ਸੰਪਰਦਾਵਾਂ ਨੇ ਇਕੱਠੇ ਹੋ ਕੇ ਇਸ ਗੱਲ ਦੇ ਉੱਤੇ ਮੀਟਿੰਗ ਕੀਤੀ ਆ? ਕਦੇ ਸ਼੍ਰੋਮਣੀ ਕਮੇਟੀ, ਬਾਬਾ ਧੁੰਮਾ, ਬਾਕੀ ਜਿਹੜੀਆਂ ਸੰਪਰਦਾਵਾਂ, ਬਾਕੀ ਜਿਹੜੀਆਂ ਜਥੇਬੰਦੀਆਂ, ਉਹਨਾਂ ਨੇ ਇਕੱਠੇ ਹੋ ਕੇ ਗੱਲ ਕੀਤੀ ਆ? ਉਦਾਂ ਹੀ ਗੱਲਾਂ ਹਵਾ ਦੇ ਵਿੱਚ ਡਾਂਗਾ ਮਾਰੀ ਜਾਂਦੇ ਆ, ਮੁੱਦੇ ਦੇ ਉੱਤੇ ਆਉਂਦੇ ਨੀਗੇ। ਸੋ ਮੈਨੂੰ ਬਹੁਤ ਹੈਰਾਨੀ ਹੁੰਦੀ ਤੇ ਦੁੱਖ ਵੀ ਹੁੰਦਾ ਵੀ ਕਿਹੜੇ ਰਾਹ ਦੇ ਉੱਤੇ ਆਪਾਂ ਤੁਰੇ ਹੋਏ ਆ ਜੀ।
ਜੀ ਬਿਲਕੁਲ ਸਹੀ। ਸੋ ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਹੁਣ ਥੋੜੀ ਸਿਆਸਤ ਦੀ ਗੱਲ ਕਰਦੇ ਹਾਂ ਜੀ। ਲੁਧਿਆਣੇ ਤੋਂ ਭਾਜਪਾ ਉਮੀਦਵਾਰ ਨੇ ਵੀ ਕਾਗਜ਼ ਦਾਖਲ ਕਰ ਦਿੱਤੇ ਤੇ ਇਸ ਤੋਂ ਬਾਅਦ ਦੇ ਵਿੱਚ ਹੁਣ ਸਾਰੇ ਉਮੀਦਵਾਰ ਮੈਦਾਨ 'ਚ ਆ ਗਏ ਨੇ।
ਬਿਲਕੁਲ ਜੀ ਬਿਲਕੁਲ, ਕਿਉਂਕਿ ਲੰਘਿਆ ਕੱਲ੍ਹ ਯਾਨੀ ਕਿ ਸੋਮਵਾਰ ਕਾਗਜ਼ ਦਾਖਲ ਕਰਨ ਦਾ ਆਖਰੀ ਦਿਨ ਸੀਗਾ। ਸੋ ਇਸ ਕਰਕੇ ਭਾਈ ਹੁਣ ਸਾਰੀਆਂ ਸਿਆਸੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹ ਚੋਣ ਮੈਦਾਨ ਦੇ ਵਿੱਚ ਹੈ। ਹੁਣ ਕੌਣ ਜਿੱਤਦਾ ਕੌਣ ਹਾਰਦਾ ਇਹਦਾ ਪਤਾ ਲੱਗੂਗਾ ਜੀ ਤੇਈ ਜੂਨ ਨੂੰ, ਵੋਟਾਂ ਪੈਣਗੀਆਂ ਉੱਨੀ ਜੂਨ ਨੂੰ। ਮੁੱਖ ਤੌਰ ਦੇ ਉੱਤੇ ਮੁਕਾਬਲਾ ਤਿੰਨ ਪਾਰਟੀਆਂ ਦੇ ਵਿੱਚ ਹੈ, ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੀ ਇਹ ਸੀਟ ਸੀ ਗੁਰਪ੍ਰੀਤ ਗੋਗੀ ਦੇ ਰੂਪ ਦੇ ਵਿੱਚ, ਉਹ ਚਾਹੁੰਦੇ ਜੀ ਕਿ ਸੀਟ ਸਾਡੇ ਕੋਲੇ ਰਵੇ। ਤੇ ਮੈਨੂੰ ਵੀ ਇਸ ਗੱਲ ਦੀ ਆਸ ਆ, ਹਾਲਾਂਕਿ ਮੈਂ ਪੱਤਰਕਾਰ ਦੇ ਤੌਰ ਦੇ ਉੱਤੇ ਪਹਿਲਾਂ ਹੀ ਤਾਂ ਗੱਲ ਨਹੀਂ ਕਰਨੀ ਚਾਹੀਦੀ ਕੌਣ ਜਿੱਤ ਸਕਦਾ, ਪਰ ਹਾਂ ਕਿਉਂਕਿ ਹੁਣ ਤੱਕ ਆਪਾਂ ਇਹ ਦੇਖਿਆ ਵੀ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਆ ਤੇ ਉਹਦੇ ਕੋਲੇ ਸਾਰੇ ਤਰੀਕੇ ਵੀ ਹੁੰਦੇ ਜਿੱਤਣ ਦੇ, ਤੇ ਉਹ ਜਿੱਤ ਵੀ ਜਾਂਦੀ ਹੁੰਦੀ ਹੈ। ਇਸ ਕਰਕੇ ਮੰਨਣਾ ਬਣਦਾ ਵੀ ਸ਼ਾਇਦ ਇਹ ਸੀਟ ਉਹ ਲੈ ਜਾਣ, ਸ਼ਾਇਦ ਮੈਨੂੰ ਇਹ ਲੱਗਦਾ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਹਾਲਾਤ ਬਣੇ ਪਏ ਆ, ਉਹ ਇਉਂ ਲੱਗਦਾ ਵੀ ਭਾਈ ਹੁਣ ਸਿਆਸੀ ਪਾਰਟੀਆਂ ਦੀ ਬਸ ਲੜਾਈ ਇੱਕ ਰਹਿ ਗਈ ਆ ਵੀ ludhiana ਜਿੱਤਣਾ ਆਪਾਂ, ludhiana ਆਪਾਂ ਜਿੱਤਣਾ, ludhiana ਆਪਾਂ ਜਿੱਤਣਾ, ਬਸ ਆਹ ਕੁਛ ਹੋਈ ਜਾਂਦਾ। ਸੋ ਟੋਟਲ ਕਿੰਨੇ ਉਮੀਦਵਾਰ ਹੋਣਗੇ ਮੈਦਾਨ ਦੇ ਵਿੱਚ ਇਹ ਕੱਲ੍ਹ ਜਾਂ ਪਰਸੋਂ ਤੱਕ ਪਤਾ ਲੱਗ ਜਾਣਾ। ਜਿਹਨੇ ਆਪਣੇ ਕਾਗਜ਼ ਵਾਪਸ ਲੈਣੇ ਆ ਉਹ ਕਾਗਜ਼ ਵਾਪਸ ਲੈ ਲੂਗਾ, ਜਿਹਦੇ ਕਾਗਜ਼ਾਂ ਦੇ ਵਿੱਚ ਕੋਈ ਤਰੁੱਟੀ ਆ ਉਹ ਕਾਗਜ਼ ਰੱਦ ਹੋ ਜਾਣਗੇ, ਤੇ ਕੱਲ੍ਹ ਜਾਂ ਪਰਸੋਂ ਤੱਕ ਪਤਾ ਲੱਗ ਜਾਊਗਾ ਵੀ ਟੋਟਲ ਉਮੀਦਵਾਰ ਕਿੰਨੇ ਮੈਦਾਨ ਦੇ ਵਿੱਚ ਰਹਿ ਗਏ ਆ। ਸੋ ਦੇਖਦੇ ਭਾਈ ਕੀ ਬਣਦਾ, ਪਰ ਇਹ ਆ ਵੀ ਗਹਿ ਗੱਚ ਮੁਕਾਬਲਾ ਹੋਊਗਾ। ਸਾਰੀਆਂ ਸਿਆਸੀ ਪਾਰਟੀਆਂ ਨੇ ਦੂਜੇ ਦੀ ਭੁਆਂਟਣੀ ਲਵਾਉਣ ਵਾਸਤੇ ਹਰ ਤਰੀਕਾ ਵਰਤਣਾ, ਰਾਤੋਂ ਰਾਤ ਡਰਾਮੇਬਾਜ਼ੀ ਬੜੀ ਹੋਊਗੀ ਵੀ ਭਾਈ ਇਹਦਾ ਬੰਦਾ ਪੱਟ ਕੇ ਆਪਾਂ ਇੱਧਰ ਲੈ ਜਾਈਏ, ਇਹਦਾ ਬੰਦਾ ਪੱਟ ਕੇ ਆਪਾਂ ਇਉਂ ਕਰ ਲਈਏ, ਆਹ ਕੁਝ ਵੀ ਬੜਾ ਚੱਲਣਾ ਜੀ।
ਜੀ ਪਰ ਟਹਿਣਾ ਸਾਹਿਬ, ਜਿਹੜੇ ਆਲਰੇਡੀ ਕਹਿ ਲਓ ਵੀ ਟਪੂਸੀਆਂ ਮਾਰ ਚੁੱਕੇ ਆ, ਪਾਰਟੀਆਂ ਬਦਲ ਚੁੱਕੇ ਆ, ਉਹਨਾਂ ਨੂੰ ਲੈ ਕੇ ਰੌਲਾ ਵੀ ਬੜਾ ਹੈ। ਕਮਲਜੀਤ ਕੜਵਲ ਦੇ ਕਾਂਗਰਸ ਦੇ ਵਿੱਚ ਜਾਣ ਤੇ ਕਹਿੰਦੇ ਕਾਫੀ ਜ਼ਿਆਦਾ ਰੌਲਾ ਪਿਆ ਹੋਇਆ।
ਅਸਲ ਦੇ ਵਿੱਚ ਨਾ ਜਿਹੜੇ ਲੁਧਿਆਣੇ ਦੀ ਰਾਜਨੀਤੀ ਦੇ ਵਿੱਚ ਕਿਸੇ ਵੇਲੇ ਬੈਂਸ ਭਰਾਵਾਂ ਦਾ ਬੜਾ ਸਰਗਰਮੀ ਵਾਲਾ ਯੋਗਦਾਨ ਸੀਗਾ।
ਪਰ ਹੁਣ ਨਹੀਂ, ਕਿਉਂਕਿ ਦੋਵੇਂ ਭਰਾ ਦੋ ਦੋ ਵਾਰ ਐਮ ਐਲ ਏ ਰਹੇ ਤੇ ਦੋਵੇਂ ਭਰਾ ਵੀਹ ਸੌ ਬਾਈ ਦੇ ਵਿੱਚ ਹਾਰ ਗਏ ਤੇ ਦੋਵੇਂ ਭਰਾ ਹਾਰੇ ਆਮ ਆਦਮੀ ਪਾਰਟੀ ਦੇ ਕੋਲ। ਦੋਵੇਂ ਭਰਾ ਪਿਛਲੇ ਸਾਲ, ਮੇਰਾ ਖਿਆਲ ਆ ਵੀ ਸਾਡੇ ਪਰਿਵਾਰਕ ਜੀਆਂ ਨੂੰ ਪਤਾ ਹੀ ਆ ਕਿ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ। ਕਿਸੇ ਵੇਲੇ ਬੈਂਸ ਭਰਾਵਾਂ ਦੀ ਤੇ ਕੜਵਲ ਦੀ ਆਪਸ ਦੇ ਵਿੱਚ ਯਾਰੀ ਬੜੀ ਗੂੜ੍ਹੀ ਸੀ। ਫਿਰ ਸਿਆਸਤ ਦੇ ਚੱਲਦਿਆਂ ਯਾਰੀ ਵਿਰੋਧਤਾ ਦੇ ਵਿੱਚ ਬਦਲ ਗਈ ਤੇ ਫਿਰ ਵਿਰੋਧਤਾ ਤੋਂ ਦੁਸ਼ਮਣੀ ਦੇ ਵਿੱਚ ਬਦਲ ਗਈ, ਜਿਹੜੀ ਕਿ ਅੱਜ ਤੱਕ ਦੁਸ਼ਮਣੀ ਦੇ ਰੂਪ ਦੇ ਵਿੱਚ ਚੱਲਦੀ ਆ। ਸੋ ਜਦੋਂ ਬੈਂਸ ਭਰਾ ਜਿਹੜੇ ਕਾਂਗਰਸ ਦੇ ਵਿੱਚ ਆ ਗਏ ਤਾਂ ਲੱਗਾ ਵੀ ਚਲੋ ਹੁਣ ਕਲੇਸ਼ ਮੁੱਕ ਗਿਆ, ਚਲੋ ਉਹ ਕੜਵਲ ਆਪਦਾ ਹੋਰ ਪਾਰਟੀ ਵੱਲੋਂ ਲੜ ਲਿਆ ਕਰੂਗਾ, ਇਹ ਕਾਂਗਰਸ ਵੱਲੋਂ ਹੋਇਆ ਕਰਨਗੇ ਤੇ ਗੱਲ ਖਤਮ। ਪਰ ਦੋ ਦਿਨ ਪਹਿਲਾਂ ਕੀ ਹੋਇਆ ਜੀ, ਚਰਨਜੀਤ ਸਿੰਘ ਚੰਨੀ ਹੋਰਾਂ ਨੇ ਤੇ ਕੜਵਲ ਹੋਰਾਂ ਨੂੰ ਕਾਂਗਰਸ ਵਿੱਚ ਸ਼ਾਮਲ ਕਰ ਲਿਆ ਲੁਧਿਆਣੇ 'ਚ। ਹੁਣ ਜਿਹੜੇ ਰਾਜਾ ਵੜਿੰਗ ਆ ਉਹ ਇਹ ਗੱਲ ਕਹਿੰਦੇ ਜੀ ਕਿ ਮੈਂ ਤਾਂ ਇਸ ਗੱਲ ਦੇ ਉੱਤੇ ਹੈਰਾਨ ਆ, ਨਾ ਮੈਨੂੰ ਪੁੱਛਿਆ ਗਿਆ, ਮੈਂ ਪਾਰਟੀ ਦਾ ਪ੍ਰਧਾਨ ਆ, ਇਹ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਸ਼ਾਮਲ ਕੀਤਾ ਗਿਆ। ਬੈਂਸ ਭਰਾਵਾਂ ਨੇ ਵੀ ਇਤਰਾਜ਼ ਜ਼ਾਹਰ ਕੀਤਾ ਵੀ ਭਾਈ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਸ਼ਾਮਲ ਕਿਉਂ ਕੀਤਾ ਹੈਗਾ ਜਦੋਂ ਅਸੀਂ ਇੱਥੇ ਹੈਗੇ ਆ। ਮਤਲਬ ਇਹ ਜੀ ਕਿ ਇੱਕ ਵਾਰੀ ਰੌਲਾ ਫੇਰ ਪੈ ਗਿਆ। ਹੁਣ ਤੁਸੀਂ ਇਹ ਦੇਖੋ ਵੀ ਸ਼ਾਮਲ ਕਿਹਨੇ ਕੀਤਾ? ਚਰਨਜੀਤ ਚੰਨੀ ਹੋਰਾਂ ਨੇ। ਚੰਨੀ ਹੋਰੀ ਕੌਣ ਆ? jalandhar ਤੋਂ ਐਮਪੀ। jalandhar ਤੋਂ ਐਮਪੀ ਨੇ ਲੁਧਿਆਣੇ ਦੇ ਵਿੱਚ ਜਾ ਕੇ ਬੰਦੇ ਨੂੰ ਪਾਰਟੀ 'ਚ ਸ਼ਾਮਲ ਕਰ ਲਿਆ, ਪਰ ਜਿਹੜਾ ਲੁਧਿਆਣੇ ਦਾ ਹੀ ਐਮਪੀ ਆ ਰਾਜਾ ਵੜਿੰਗ ਤੇ ਜਿਹੜਾ ਪਾਰਟੀ ਦਾ ਪ੍ਰਧਾਨ ਆ, ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂਗਾ। ਉਹਨੇ ਇਹ ਗੱਲ ਕਹੀ ਆ। ਮਤਲਬ ਕਾਂਗਰਸ ਦੇ ਵਿੱਚ ਏਕਤਾ ਕਿੰਨੀ ਕੁ ਹੋਊਗੀ ਜਾਂ ਏਕਤਾ ਕਿੰਨੀ ਕੁ ਹੈ, ਇਹਦਾ ਇੱਥੋਂ ਪਤਾ ਲੱਗਦਾ ਵੀ ਆਹ ਇਹਨਾਂ ਦੀ ਏਕਤਾ ਦੀ ਇਹਦਾ ਨਮੂਨਾ ਇਹ ਆ। ਸੋ ਦੇਖਦੇ ਭਾਈ ਕੀ ਬਣਦਾ। ਪਰ ਇਹ ਹੈ ਜੀ ਕਿ ਹੁਣ ਤਾਂ ਬਸ ਉੱਨੀ ਜੂਨ ਤੱਕ ਇਹੀ ਰੌਲੇ ਰਿਹਾ ਕਰਨੇ ਆ। ਪੰਜਾਹ ਬੰਦੇ ਇੱਧਰਲੇ ਉੱਧਰ ਆ ਗਏ, ਉੱਧਰਲੇ ਇੱਧਰ ਆ ਗਏ, ਇਹਨੇ ਇਹਨੂੰ ਮਾਂਜਤਾ, ਇਹਨੇ ਇਹਨੂੰ ਪੱਟ ਲਿਆ, ਉਹ ਇਹਨਾਂ ਦੇ ਬੰਦੇ ਇੰਨੇ ਕੌਂਸਲਰ ਲੈ ਗਏ ਆ, ਉਹ ਇਹਨਾਂ ਦੇ ਕੌਂਸਲਰ ਲੈ ਗਏ ਆ, ਬਸ ਆਹ ਹੁਣ ਡਰਾਮਾ ਚੱਲਣਾ ਜੀ।
ਜੀ ਟਹਿਣਾ ਸਾਹਿਬ, ਮੁੱਖ ਦੀ ਗੱਲ ਇਹ ਹੈ ਜੀ ਕਿ ਹਰ ਇੱਕ ਬੰਦਾ ਸਿਰਫ ਤੇ ਸਿਰਫ ਆਪਣਾ ਹੀ ਫਾਇਦਾ ਸੋਚਦਾ, ਲੋਕਾਂ ਦੇ ਬਾਰੇ 'ਚ ਤਾਂ ਬਾਅਦ ਦੀ ਗੱਲ ਹੈ। ਉਧਰ ਵਿਕਰਮਜੀਤ ਚੌਧਰੀ ਵੀ ਦੁਬਾਰਾ ਤੋਂ ਕਾਂਗਰਸ 'ਚ ਸ਼ਾਮਲ ਹੋ ਗਏ।
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖੋ ਵੀ ਇਹਦੇ ਵਿੱਚ ਅਰਥ ਕੀ ਨਿਕਲਦੇ ਆ। ਵਿਕਰਮਜੀਤ ਚੌਧਰੀ ਕੌਣ ਆ? ਇਹ ਵਿਕਰਮਜੀਤ ਚੌਧਰੀ ਹੈਗੇ ਜੀ ਇਸ ਵੇਲੇ ਫਿਲੌਰ ਤੋਂ ਕਾਂਗਰਸ ਦੇ ਵਿਧਾਇਕ। ਜਦੋਂ ਚੌਧਰੀ ਸਾਹਿਬ ਦੀ ਮੌਤ ਹੋਈ ਸੀ ਮੈਂਬਰ ਪਾਰਲੀਮੈਂਟ ਦੀ, jalandhar ਤੋਂ ਮੈਂਬਰ ਪਾਰਲੀਮੈਂਟ ਦੀ ਪਿਛਲੇ ਸਾਲ, ਉਦੋਂ ਜ਼ਿਮਨੀ ਚੋਣ ਹੋਈ ਜਲੰਧਰੋਂ। ਉਦੋਂ ਵਿਕਰਮਜੀਤ ਚੌਧਰੀ ਹੋਰੀ ਚਾਹੁੰਦੇ ਸੀ ਵੀ ਸਾਡੇ ਟੱਬਰ ਨੂੰ ਟਿਕਟ ਮਿਲੇ ਕਿਉਂਕਿ ਸਾਡਾ ਟੱਬਰ ਦਾ ਮੈਂਬਰ ਗਿਆ। ਲਓ ਜੀ, ਉਹਨਾਂ ਦੀ ਥਾਂ ਦੇ ਉੱਤੇ ਤੇ ਚੰਨੀ ਹੋਰਾਂ ਨੂੰ ਟਿਕਟ ਮਿਲ ਗਈ। ਇਹਨਾਂ ਨੇ ਵਿਕਰਮਜੀਤ ਚੌਧਰੀ ਹੋਰਾਂ ਨੇ ਬਹੁਤ ਵਿਰੋਧਤਾ ਕੀਤੀ ਵੀ ਭਾਈ ਇਹ ਤਾਂ ਮੀਟੂ ਵਾਲੇ ਆ, ਇਹ ਤਾਂ ਜਨਾਨੀਆਂ ਦੇ ਨਾਲ ਏਦਾਂ ਰਹੇ ਆ, ਇਹ ਫਲਾਣਾ ਕੀਤਾ, ਢਿੰਗੜਾ ਕੀਤਾ, ਬੜਾ ਕੁਛ ਚੱਲਿਆ। ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਰਕੇ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ, ਮੁਅੱਤਲ ਕਰ ਦਿੱਤਾ ਗਿਆ। ਲਓ ਜੀ, ਹੁਣ ਤੁਸੀਂ ਦੇਖੋ ਜੀ ਵੀਹ ਸੌ ਪੱਚੀ ਆ ਗਿਆ ਤੇ ਸਾਲ ਬਾਅਦ ਇਹਨਾਂ ਨੂੰ ਪਾਰਟੀ ਦੇ ਵਿੱਚ ਮੁੜ ਕੇ ਲਿਆਂਦਾ ਗਿਆ।
ਹੁਣ ਕਮਾਲ ਕਿਹੜੀ ਹੈ ਇਹਦੇ ਚ, ਕੀ ਇਹਦੇ ਚ ਕਲਾਈਮੈਕਸ ਵਾਲੀ ਗੱਲ ਇਹਦੇ ਚ ਕਿਹੜੀ ਹੈ? ਸਵਾਲ ਇਹ ਆ, ਉਹ ਇਹ ਆ ਵੀ ਜੇਕਰ ਰਾਜਾ ਵੜਿੰਗ ਨੂੰ ਬਿਨਾਂ ਪੁੱਛੇ ਤੇ ਉਧਰ ਕੜਬਲ ਹੋਰਾਂ ਨੂੰ ਲੈ ਆਏ ਪਾਰਟੀ ਦੇ ਵਿੱਚ ਚੰਨੀ ਹੋਰੀ, ਤੇ ਚੰਨੀ ਹੋਰਾਂ ਦਾ ਸਿਰੇ ਦਾ ਵਿਰੋਧੀ ਵਿਕਰਮਜੀਤ ਚੌਧਰੀ, ਤੇ ਇਹਨੂੰ ਪਾਰਟੀ ਦੇ ਵਿੱਚ ਵਾਪਸ ਲੈ ਆਏ ਰਾਜਾ ਵੜਿੰਗ ਹੋਰੀ, ਤੇ ਉਹ ਇੱਥੇ ਚੰਨੀ ਹੈ ਨਹੀਂ ਸੀ। ਚੰਨੀ ਥੋੜੀ ਚਾਹੂਗਾ ਵੀ ਜਿਹਨੇ ਮੇਰੀ ਦਫਾ ਪੱਟੀ ਹੈ ਤੇ ਭਾਈ ਉਹ ਪਾਰਟੀ ਦੇ ਵਿੱਚ ਆਵੇ, ਪਰ ਰਾਜਾ ਵੜਿੰਗ ਹੋਰੀ ਲੈ ਆਏ ਆ। ਹੁਣ ਵਿਕਰਮਜੀਤ ਚੌਧਰੀ ਦੇ ਆਉਣ ਦੇ ਕਰਕੇ ਕਾਂਗਰਸ ਦਾ ਕਿੰਨਾ ਕੁ ਫਾਇਦਾ ਹੁੰਦਾ ਇਹ ਤਾਂ ਵਕਤ ਦੱਸੂਗਾ, ਪਰ ਇੰਨੀ ਗੱਲ ਦਾ ਜ਼ਰੂਰ ਪਤਾ ਲੱਗ ਗਿਆ ਵੀ ਭਾਈ ਕਾਂਗਰਸ ਦੇ ਵਿੱਚ ਏਕਤਾ ਕਿੰਨੀ ਕੁ ਆ। ਇੱਕ ਦੂਜੇ ਦੇ ਪੈਰ ਮਿੱਧਣੇ ਇਹ ਕਾਂਗਰਸ ਦੇ ਹਿੱਸੇ ਦੇ ਵਿੱਚ ਆਇਆ। ਜਿਵੇਂ ਆਪਾਂ ਕਹਿੰਦੇ ਨਾ ਡੱਡੂਆਂ ਦੀ ਪੰਸੇਰੀ, ਇਹ ਕਾਂਗਰਸ ਦਾ ਡੱਡੂਆਂ ਦਾ ਕਿੱਲੋ ਹੀ ਆ ਵੀ ਭਾਈ ਇਹ ਕਿੱਲੋ ਵੀ ਤੋਲੇ ਜਾਣ ਇਕੱਠੇ ਤੇ ਇਹ ਵੀ ਬਹੁਤ ਵੱਡੀ ਗੱਲ ਹੋਊਗੀ। ਸੋ ਇਹ ਭਾਈ ਕਹਾਣੀ ਆ, ਇਹ ਇਸ ਵੇਲੇ ਰੂਪ ਆ, ਇਹ ਇਸ ਵੇਲੇ ਸਥਿਤੀ ਆ, ਤੇ ਬਾਕੀ ਰੱਬ ਜਾਣਦਾ ਬਣੂਗਾ ਕੀ।
ਜੀ ਬਿਲਕੁਲ। ਟਹਿਣਾ ਸਾਹਿਬ, ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਇੱਕ ਸਰਪੰਚ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਸੀ, ਇਹ ਮਾਮਲਾ ਕਾਫੀ ਜ਼ਿਆਦਾ ਭਖ ਗਿਆ ਜੀ ਹੁਣ।
ਹਾਂ ਬਿਲਕੁਲ ਜੀ, ਇਹ ਮਾਮਲਾ ਕਾਫੀ ਭਖ ਗਿਆ, ਇਹ ਮਾਮਲਾ ਕਾਫੀ ਵੱਡਾ ਹੋ ਗਿਆ, ਇਸ ਮਾਮਲੇ ਦੇ ਵਿੱਚ ਬੜਾ ਕੁਝ ਲੁਕ ਗਿਆ ਤੇ ਪਤਾ ਨਹੀਂ ਹਾਲੇ ਕੀ ਕੀ ਇਸ ਕੇਸ ਦੇ ਵਿੱਚ, ਇਸ ਸਥਿਤੀ ਦੇ ਵਿੱਚ ਸਾਹਮਣੇ ਆਊਗਾ। ਇਹ ਬੜੀ ਮਹੱਤਵਪੂਰਨ ਗੱਲ ਆ ਵੀ ਆਮ ਆਦਮੀ ਪਾਰਟੀ ਦੇ ਇੱਕ ਜਿਹੜੇ ਆ ਸਰਪੰਚ ਦੇ ਵੱਲੋਂ ਹੀ ਖੁਦਕੁਸ਼ੀ ਕਰ ਲਈ ਜਾਵੇ। ਹਾਲਾਂਕਿ ਚਲੋ ਕਰੇ ਤਾਂ ਕੋਈ ਵੀ ਨਾ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ, ਪਰ ਆਮ ਆਦਮੀ ਪਾਰਟੀ ਦਾ ਬੰਦਾ ਹੀ ਖੁਦਕੁਸ਼ੀ ਕਰ ਲਵੇ, ਵਜ੍ਹਾ ਵਜ੍ਹਾ ਨਹੀਂ ਹਾਲੇ ਤੱਕ ਸਮਝ ਲੱਗੀ। ਹੁਣ ਜਿਹੜੀ ਵਜ੍ਹਾ ਸਮਝ ਲੱਗੀ ਆ ਉਹ ਇਹ ਦੱਸਦੇ ਲੋਕ ਵੀ ਭਾਈ ਜਿਹੜੇ ਉੱਥੋਂ ਦੇ ਸਿਸਟਮ ਆ, ਜਿਹੜੀ ਉੱਥੋਂ ਦੀ ਰਾਜਨੀਤੀ ਆ, ਉਹਨੇ ਇਸ ਸਰਪੰਚ ਦੇ ਪੈਰ ਲੱਗਣ ਹੀ ਨਹੀਂ ਦਿੱਤੇ। ਇਹਨੂੰ ਬਹੁਤ ਨਿਰਾਸ਼ ਕੀਤਾ, ਇਹਨੂੰ ਬਹੁਤ ਮਾਯੂਸ ਕੀਤਾ, ਇਹਨੂੰ ਝੰਜੋੜ ਕੇ ਰੱਖਿਆ, ਇਹਨੂੰ ਨੁਕਰੇ ਲਾ ਕੇ ਰੱਖਿਆ, ਇਹਨੂੰ ਬਹੁਤ ਹਰਾਸ ਕੀਤਾ ਗਿਆ, ਜਿਹਦੇ ਕਰਕੇ ਕਹਿੰਦੇ ਜੀ ਉਹਨੇ ਖੁਦਕੁਸ਼ੀ ਕਰ ਲਈ ਹੈ। ਜਿਹੜੀ ਹੁਣ ਤੱਕ ਦੀ ਜਾਣਕਾਰੀ ਆਈ ਆ ਉਹ ਇਹ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਹੁਣ ਕੀ ਬਣੂਗਾ, ਇਸ ਤੋਂ ਅੱਗੇ ਕੀ ਹੋਊਗਾ, ਸਵਾਲ ਇਹ ਪੈਦਾ ਹੁੰਦਾ। ਹੁਣ ਦੇਖੋ ਲੋਕ ਉੱਥੇ ਬੜੀ ਵਿਰੋਧਤਾ ਕਰ ਰਹੇ ਆ, ਵਿਧਾਇਕ ਦੀ ਵੀ ਕਰ ਰਹੇ ਆ, ਬਾਕੀ ਸਿਸਟਮ ਦੀ ਵੀ ਕਰ ਰਹੇ ਆ। ਇਹ ਜਸ਼ਨ ਆ, ਇਹ ਤ੍ਰਿਡ ਪਿੰਡ ਆ ਇਧਰ ਮਾਲਵੇ ਦੇ ਵਿੱਚ ਫਾਜ਼ਿਲਕਾ ਦੇ ਵੱਲ, ਤੇ ਉੱਥੋਂ ਦੀ ਕਹਾਣੀ ਸਾਹਮਣੇ ਆਈ ਆ। ਸੋ ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ ਵੀ ਭਾਈ ਕੀ ਹੋਈ ਜਾਂਦਾ। ਆਮ ਆਦਮੀ ਪਾਰਟੀ ਦਾ ਸਰਪੰਚ ਹੋਵੇ, ਕਾਂਗਰਸ ਦਾ ਹੋਵੇ, ਅਕਾਲੀਆਂ ਦਾ ਹੋਵੇ, ਬੀਜੇਪੀ ਦਾ ਹੋਵੇ, ਉਹ ਬਾਅਦ ਦੀਆਂ ਗੱਲਾਂ, ਪਰ ਲੋਕ ਇਹ ਗੱਲ ਕਹਿੰਦੇ ਜੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਸਹੀ ਨਹੀਂ ਆ। ਜੇ ਸਹੀ ਹੁੰਦਾ ਤੇ ਆਪਦੇ ਬੰਦੇ ਵੀ ਮਰਨ ਲਈ ਮਜਬੂਰ ਨਾ ਹੋਣ। ਉਹ ਕਹਿੰਦੇ ਜੀ ਕਿ ਬਹੁਤ ਦੁਖੀ ਕੀਤਾ ਸੀਗਾ, ਸਿਸਟਮ ਤੋਂ ਬਹੁਤ ਅੱਕਿਆ ਪਿਆ ਸੀਗਾ ਸਰਪੰਚ, ਜਿਹਦੇ ਕਰਕੇ ਜਵਾਨ ਉਮਰੇ ਉਸ ਬੰਦੇ ਨੇ ਖੁਦਕੁਸ਼ੀ ਕਰ ਲਈ ਹੈ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ Punjab ਸਰਕਾਰ ਵੱਲੋਂ ਜ਼ਮੀਨ ਐਕਵਾਇਰ ਮੁੱਦੇ ਤੇ ਨਵਾਂ ਫੈਸਲਾ ਲਿਆ ਗਿਆ ਜੀ, ਕੀ ਫੈਸਲਾ ਹੈ?
ਦੇਖੋ ਜੀ, ਇਹ ਕੱਲ Punjab ਕੈਬਨਿਟ ਦੀ ਮੀਟਿੰਗ ਹੋਈ ਆ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਵਿੱਚ। ਇਹਨੂੰ ਕਹਿੰਦੇ ਲੈਂਡ ਪੂਲਿੰਗ ਨੀਤੀ। ਲੈਂਡ ਪੂਲਿੰਗ ਨੀਤੀ ਦੇ ਤਹਿਤ ਇਹ ਜਾਣਕਾਰੀ ਸਾਹਮਣੇ ਆਈ ਆ।
ਇਹਦੇ 'ਚ ਪਤਾ ਲੱਗਾ ਜੀ ਕਿ ਮੁੱਖ ਮੰਤਰੀ ਸਾਹਿਬ ਆ ਜਿਹੜੇ, ਉਹਨਾਂ ਨੇ ਬਾਕੀ ਮੰਤਰੀਆਂ ਨੇ ਮਹੱਤਵਪੂਰਨ ਫੈਸਲੇ ਕੀਤੇ ਆ। ਇਹਦੇ ਵਿੱਚ ਇੱਕ ਫੈਸਲਾ ਤਾਂ ਇਹ ਹੋਇਆ ਬੜਾ ਮਹੱਤਵਪੂਰਨ ਕਿ ਭਾਈ ਅਸੀਂ ਕਿਸਾਨਾਂ ਦੀ ਜ਼ਮੀਨ ਐਵੇਂ ਨਹੀਂ ਲਵਾਂਗੇ, ਜ਼ਬਰਦਸਤੀ ਨਹੀਂ ਲਈ ਜਾਊਗੀ ਡਿਵੈਲਪਮੈਂਟ ਦੇ ਲਈ। ਕਿਉਂਕਿ ਪਿਛਲੇ ਦਿਨੀ ਆਪਾਂ ਖਬਰ ਬੜੀ ਵਾਰੀ ਸਾਂਝੀ ਕੀਤੀ, ਮੀਡੀਆ ਦੇ ਵਿੱਚ ਖਬਰ ਆਈ ਕਿ ਭਾਈ ਜਿਹੜੀ Punjab ਦੀ ਸਰਕਾਰ ਆ ਉਹ ਜ਼ਮੀਨਾਂ ਅਕਵਾਇਰ ਕਰ ਰਹੀ ਆ। ਉਹ ਜ਼ਮੀਨਾਂ ਕਿਹਦੀਆਂ ਅਕਵਾਇਰ ਕਰ ਰਹੀ ਆ? ਕਿਸਾਨਾਂ ਦੀਆਂ, ਜਿਹੜੀਆਂ ਮੁੱਲਾਂਪੁਰ ਜਗਰਾਉਂ ਵੱਲ ਦੇ ਆ। ਅਰਬਨ ਸਟੇਟ ਬਣਾਉਣਾ, ਡਿਵੈਲਪਮੈਂਟ ਕਰਨੀ ਆ। ਕਿਸਾਨਾਂ ਨੇ ਇਹਦੀ ਵਿਰੋਧਤਾ ਸ਼ੁਰੂ ਕਰਤੀ ਤੇ ਮੀਟਿੰਗ ਦੇ ਵਿੱਚ, ਕੈਬਨਿਟ ਦੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਕਿ ਕਿਸਾਨ ਦੀ ਜ਼ਮੀਨ ਓਨੀ ਦੇਰ ਤੱਕ ਨਹੀਂ ਲਈ ਜਾਊਗੀ ਜਿੰਨੀ ਦੇਰ ਤੱਕ ਉਹ ਐਨ ਓ ਸੀ ਨਹੀਂ ਦੇਊਗਾ, ਨੋ ਆਬਜੈਕਸ਼ਨ ਸਰਟੀਫਿਕੇਟ ਉਹ ਦੇਊਗਾ ਵੀ ਮੈਨੂੰ ਕੋਈ ਇਤਰਾਜ਼ ਨਹੀਂ, ਤੇ ਫੇਰ ਤਾਂ ਭਾਈ ਇਹ ਕੁਝ ਹੋ ਜਾਊਗਾ ਵੀ ਕੋਈ ਡਿਵੈਲਪਮੈਂਟ ਹੋ ਜਾਊਗੀ, ਨਹੀਂ ਤਾਂ ਨਹੀਂ ਲਵਾਂਗੇ। ਸੋ ਮੇਰਾ ਖਿਆਲ ਆ ਵੀ ਸਰਕਾਰ ਨੇ ਕਿਸਾਨਾਂ ਦੇ ਸੰਘਰਸ਼ ਤੋਂ ਜਾਂ ਕਿਸਾਨ ਵਿਰੋਧ ਨਾ ਕਰਨ ਇਸ ਗੱਲ ਤੋਂ ਤੇ ਪਹਿਲਾਂ ਹੀ ਸਮਝ ਕੇ ਤੇ ਆਹ ਗੱਲ ਕਹੀ ਹੈਗੀ ਆ। ਸੋ ਦੇਖਦੇ ਭਾਈ ਇਸ ਮਸਲੇ ਦੇ ਵਿੱਚ ਨਵੇਂ ਮੋੜ ਕਿਹੜੇ-ਕਿਹੜੇ ਆਉਂਦੇ ਆ, ਪਰ ਇੰਨੀ ਗੱਲ ਜ਼ਰੂਰ ਆ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਨੇ ਕਿਹਾ ਸੀ ਅਸੀਂ ਵਿਰੋਧ ਕਰਾਂਗੇ ਜੇਕਰ ਸਾਡੀਆਂ ਜ਼ਮੀਨਾਂ ਦੇ ਉੱਤੇ ਸਰਕਾਰ ਨੇ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਅੱਖ ਰੱਖੀ ਤਾਂ।
ਜੀ। ਤੇ ਟਹਿਣਾ ਸਾਹਿਬ, ਆਈਪੀਐਲ ਨੂੰ ਲੈ ਕੇ ਬਹੁਤ ਚਾਅ ਚੜਿਆ ਹੋਇਆ ਜੀ ਪੰਜਾਬੀਆਂ ਨੂੰ।
ਹਾਂ ਬਿਲਕੁਲ ਜੀ, ਪੰਜਾਬੀਆਂ ਨੂੰ ਤਾਂ ਇਉਂ ਲੱਗਦਾ ਵੀ ਭਾਈ ਇੱਥੇ ਮੁਕਾਬਲਾ ਹੀ ਸਾਡੇ ਸਾਰੇ ਬੱਚਿਆਂ ਦਾ ਆਪਣਾ ਹੀ ਹੈ, ਕਿਉਂਕਿ ਜਿੱਥੇ Punjab ਸ਼ਬਦ ਆ ਗਿਆ ਉੱਥੇ ਤਾਂ ਫਿਰ ਪੰਜਾਬੀਆਂ ਦੀਆਂ ਜ- ਭਾਵਨਾਵਾਂ, ਜਜ਼ਬਾਤ ਡੁੱਲ ਡੁੱਲ ਪੈਣੇ ਆ ਨਾ, ਤੇ ਇਹੀ ਕਹਾਣੀ ਹੁਣ ਸਾਹਮਣੇ ਆ ਰਹੀ ਆ। ਸੋ ਅੱਜ ਮੇਰਾ ਖਿਆਲ ਆ ਵੀ ਰਾਇਲ ਚੈਲੰਜਰ ਬੰਗਲੌਰ ਤੇ ਉਹਦਾ Punjab ਕਿੰਗਜ਼ ਇਲੈਵਨ ਦਾ ਇਹਨਾਂ ਦਾ ਆਪਸ ਦੇ ਵਿੱਚ ਮੁਕਾਬਲਾ ਹੋਣਾ ਅਹਿਮਦਾਬਾਦ ਦੇ ਵਿੱਚ। ਕੱਲ ਮੈਂ ਰਿਪੋਰਟ ਪੜ੍ਹੀ ਪੂਰੀ ਤੇ ਮੈਨੂੰ ਤਾਂ ਇਹਨਾਂ ਪੰਜਾਬੀਆਂ ਦੇ ਜਨੂਨ ਦੇ ਉੱਤੇ ਜਾਂ ਦੇਸ਼ ਵਾਸੀਆਂ ਦੇ ਜਨੂਨ ਦੇ ਉੱਤੇ ਵੀ ਹੈਰਾਨੀ ਹੋਈ ਆ। ਸਵਾ ਲੱਖ ਦੀ ਕਪੈਸਿਟੀ ਵਾਲਾ ਉਹ ਹਾਲ ਜਿਹੜਾ ਸਟੇਡੀਅਮ ਆ, ਲਗਭਗ ਸਵਾ ਲੱਖ ਲੋਕ ਉੱਥੇ ਬੈਠ ਸਕਦੇ ਆ। ਉਹਦੇ ਵਿੱਚੋਂ ਅੱਸੀ ਹਜ਼ਾਰ ਤੋਂ ਵੱਧ ਟਿਕਟਾਂ ਦਾ ਪਤਾ ਲੱਗਾ ਜੀ ਕਿ ਆਨਲਾਈਨ ਹੀ ਵਿਕ ਗਈਆਂ। ਉਹਦੇ ਵਿੱਚ ਜੀ ਅੱਜ ਪ੍ਰੀਤੀ ਜੰਟਾ ਦੀ ਬੱਲੇ ਬੱਲੇ ਆ, ਪੰਜਾਬੀਆਂ ਨੇ ਪ੍ਰੀਤੀ ਜੰਟਾ ਦੀ ਬੱਲੇ ਬੱਲੇ ਇਉਂ ਕਰਾਈ ਹੈ ਜਿਵੇਂ ਉਹ ਭਿੱਖੀ ਵਿੰਡ ਦੀ ਨੂੰਹ ਹੁੰਦੀ ਹੈ। ਸੋ ਜੇ ਕਿਉਂਕਿ Punjab ਸ਼ਬਦ ਇਹਦੇ ਵਿੱਚ ਆ ਗਿਆ, ਹੋਰ ਨਹੀਂ ਕੋਈ ਗੱਲ। ਤੇ ਵੇਹਨੇ ਭਾਈ ਕੀ ਬਣਦਾ ਇਹਦੇ ਵਿੱਚ। ਕੁਝ Punjabi ਖਿਡਾਰੀ ਵੀ ਹੈਗੇ ਜੀ ਟੀਮ ਦੇ ਵਿੱਚ, ਜਿਹੜੀ ਆ ਪ੍ਰੀਤੀ ਜੰਟਾ ਵਾਲੀ ਟੀਮ ਆ। ਸੋ ਅੱਜ ਕਿਹੜੀ ਟੀਮ ਜਿੱਤਦੀ ਆ ਇਹਦਾ ਸ਼ਾਮ ਨੂੰ ਪਤਾ ਲੱਗ ਜਾਊਗਾ, ਕੌਣ ਕਿੰਨੇ ਪਾਣੀ ਦੇ ਵਿੱਚ ਆ ਇਹਦਾ ਅੱਜ ਪਤਾ ਲੱਗ ਜਾਊਗਾ। ਪਰ ਪੰਜਾਬੀਆਂ ਦੇ ਵਿੱਚ ਤੇ ਦੇਸ਼ ਵਾਸੀਆਂ ਦੇ ਵਿੱਚ ਜਿਹੜੇ ਕ੍ਰਿਕਟ ਦੇ ਪ੍ਰੇਮੀ ਆ ਉਹਨਾਂ ਦੇ ਵਿੱਚ ਬੜਾ ਜਨੂਨ ਹੈਗਾ। ਮੈਂ ਤਾਂ ਕੱਲ ਇਹ ਵੀ ਪੜ੍ਹਿਆ ਵੀ ਜਿਹੜੀ ਟਿਕਟ ਪੰਜ ਤੋਂ ਲੈ ਕੇ ਸੱਤ ਹਜ਼ਾਰ ਦੀ ਹੁੰਦੀ ਆ, ਤੇ ਉਹ ਇਸ ਮੁਕਾਬਲੇ ਦੇ ਕਰਕੇ ਜੇ ਤੁਸੀਂ ਚੰਡੀਗੜ੍ਹ ਤੋਂ, ਜੇ ਤੁਸੀਂ ਦਿੱਲੀ ਤੋਂ ਅਹਿਮਦਾਬਾਦ ਜਾਣਾ ਤਾਂ ਪੱਚੀ ਛੱਬੀ ਹਜ਼ਾਰ ਦੀ ਹੋਈ ਪਈ ਆ। ਸੋ ਇਸ ਕਰਕੇ ਬੜਾ ਜਨੂਨ ਹੈਗਾ ਲੋਕਾਂ ਦੇ ਵਿੱਚ ਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।